ਅਸੀਂ ਤਾਂ ਜਿਵੇਂ ਅੱਗੇ ਸੇਵਾਵਾਂ ਚੱਲ ਰਹੀਆਂ, ਮਹਾਰਾਜ ਦੀ ਕਿਰਪਾ ਨਾਲ ਉਵੇਂ ਹੀ ਚੱਲ ਰਹੀਆਂ ਨੇ ਜੀ। ਦੇਖੋ, ਜੇ ਕੋਈ ਚੰਗਾ ਕੰਮ ਕਰਦਾ ਵਾ ਤੇ ਸਾਰੇ ਉਹਦੇ ਵਿਰੋਧੀ ਨਹੀਂ ਹੁੰਦੇ, ਸਾਰੇ ਉਹਦੇ ਪੱਖ 'ਚ ਨਹੀਂ ਹੁੰਦੇ।
ਟੋਟਲੀ ਫੇਕ ਹੈ, ਵੀਡੀਓ 'ਚ ਕੋਈ ਸੱਚਾਈ ਨਹੀਂ ਹੈ। ਬਾਕੀ ਜਾਂਚ ਦਾ ਵਿਸ਼ਾ ਹੈ, ਜੋ ਜਾਂਚ ਹੋਊਗੀ, ਮਤਲਬ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਉਹ ਸਾਹਮਣੇ ਆ ਜਾਏਗਾ।
ਭਗਵੇਂ ਭੇਖ ਨਾਲ ਸਾਡੀ ਸ਼ਰਧਾ ਜੁੜੀ ਹੋਈ ਆ, ਆਸਥਾ ਜੁੜੀ ਹੋਈ ਆ। ਸਾਡੀਆਂ ਕਾਫੀ ਪੀੜ੍ਹੀਆਂ ਤੋਂ ਅਸੀਂ ਇੱਥੇ ਆਉਂਦੇ ਹਾਂ। ਅਸੀਂ ਅੱਜ ਵੀ ਇਸ ਧਾਮ ਨੂੰ ਸਮਰਪਿਤ ਹਾਂ।
ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਨਿਰਪੱਖ ਜਾਂਚ ਹੋਊਗੀ, ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ।
ਇਹ ਕਿਹੜਾ ਵੀ ਇੱਕ ਖਾਸ ਬੰਦੇ ਦਾ ਡੇਰਾ ਹੈ, ਸੰਗਤ ਦਾ ਡੇਰਾ ਵਾ ਜੀ। ਮਹਾਂਪੁਰਸ਼ਾਂ ਦੀ ਤਪੋਸਥਾਨ ਭੂਮੀ ਆ ਤੇ ਅੱਜ ਵੀ ਚੱਲ ਰਿਹਾ, ਆਉਣ ਵਾਲੇ ਸਮੇਂ 'ਚ ਵੀ ਚੱਲੂਗਾ ਤੇ ਚੱਲਦਾ ਹੀ ਰਹਿਣਾ। ਪਹਿਲਾਂ ਵੀ ਚੱਲ ਰਿਹਾ ਸਦੀਆਂ ਤੋਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਜਗਰਾਉਂ ਦੇ ਇੱਕ ਪਿੰਡ ਤਲਵੰਡੀ ਖੁਰਦ ਦੇ ਵਿੱਚੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਜੋ ਪੁਰੀ ਵਾਲੇ ਡੇਰੇ ਦੀ ਦੱਸੀ ਜਾਂਦੀ ਹੈ। ਇਹ ਮੈਂ ਉਸੇ ਡੇਰੇ ਤੇ ਮੌਜੂਦ ਹਾਂ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀ ਜਿਹੜੀ ਜਗ੍ਹਾ ਹੈ ਇਹ ਡੇਰੇ ਦੀ ਹੈ ਤੇ ਉੱਥੇ ਹੀ ਜਿਹੜੇ ਭਗਤ ਨੇ, ਜਿਹੜੇ ਸੇਵਾਦਾਰ ਨੇ, ਉਹ ਵੀ ਸਾਡੇ ਨਾਲ ਨੇ। ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ ਕਿਉਂਕਿ ਕਾਫੀ ਜਿਹੜੀਆਂ ਅੱਛੇ ਕੰਮ ਵੀ ਇਹਨਾਂ ਵੱਲੋਂ ਕੀਤੇ ਜਾ ਰਹੇ ਸੀ। ਕਾਫੀ ਜਿਹੜੇ ਬਾਲ ਸੁਧਾਰ ਕਾਰਜ ਇੱਦਾਂ ਦੀਆਂ ਚੀਜ਼ਾਂ ਵੀ ਜਿਹੜੀਆਂ ਸੇਵਾਵਾਂ ਨੂੰ ਲੈ ਕੇ ਬਣਾਈਆਂ ਗਈਆਂ ਸੀ। ਸਰ, ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਉਹਨੂੰ ਕਿੱਦਾਂ ਦੇਖਦੇ ਹੋ?
ਨਹੀਂ, ਉਦੋਂ ਤਾਂ ਸਾਰਾ ਦੇਖ ਹੀ ਰਿਹਾ ਵਾ, ਮੀਡੀਆ ਵੀ ਦੇਖ ਰਿਹਾ, ਸਾਰੇ ਦੇਖ ਰਹੇ ਆ। ਪਰ ਚਲੋ ਇਹ ਜਾਂਚ ਦਾ ਵਿਸ਼ਾ ਵਾ ਤੇ ਜਦੋਂ ਵੀ ਜਾਂਚ ਹੋ ਗਈ ਆ, ਉਹ ਸਾਰਿਆਂ ਦੇ ਮੀਡੀਆ ਦੇ ਸਾਹਮਣੇ, ਸਾਰਿਆਂ ਦੇ ਸਾਹਮਣੇ ਆ ਜਾਣਾ ਵਾ, ਫਾਈਨਲ ਟੱਚ ਮਿਲ ਜੂਗਾ, ਕੋਈ ਗੱਲ ਨਹੀਂ।
ਇਹ ਕੌਣ ਲੋਕ ਨੇ ਜਿਨ੍ਹਾਂ ਨੇ ਵੀਡੀਓ ਬਣਾਈ? ਵੀਡੀਓ ਜਾਂ ਫੇਕ ਹੈ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਨਹੀਂ, ਇਹ ਗੱਲ ਮੈਂ ਕਹਿ ਨਹੀਂ ਸਕਦਾ ਵੀ ਕਿਹਨੇ ਬਣਾਈ ਆ, ਕਿਵੇਂ ਹੋਈ ਆ। ਇਹ ਤਾਂ ਸਾਰਾ ਗੱਲਾਂ ਵਾਦ ਵਿਵਾਦ ਦੀਆਂ ਨੇ, ਇਹ ਸਾਰਾ ਸਾਹਮਣੇ ਆ ਹੀ ਜਾਣਾ ਵੈਸੇ।
ਕਈ ਲੋਕਾਂ ਵੱਲੋਂ ਕਿਹਾ ਗਿਆ ਕਿ ਡੇਰੇ ਬੰਦ ਨੇ, ਡੇਰੇ ਦੇ ਉੱਤੇ ਤਾਲਾ ਲੱਗਿਆ ਹੋਇਆ, ਪਰ ਇੱਥੇ ਤਾਂ ਕਾਫੀ ਜਿਹੜੇ ਸੇਵਾਦਾਰ ਖੜੇ ਨੇ ਤੇ ਡੇਰੇ ਦਾ ਮੇਨ ਦਰਵਾਜ਼ਾ ਵੀ ਖੁੱਲ੍ਹਾ ਹੋਇਆ।
ਉਹ ਤਾਂ ਚਲੋ ਹੁਣ ਰੋਜ਼ ਲੰਗਰ 24 ਘੰਟੇ ਚੱਲਦਾ, ਸੰਗਤ ਲੰਗਰ ਛਕਣ ਆਉਂਦੀ ਹੈ। ਕੋਈ ਗਰੀਬ ਆ ਵਿਚਾਰਾ, ਉਹ ਲੰਗਰ ਛਕਣ ਆ ਜਾਂਦਾ, ਜਾਂ ਕੋਈ ਜੋ ਵੀ ਕੰਮਕਾਰ ਕਰਦੇ ਆ ਨੇੜੇ, ਸਾਰੇ ਲੰਗਰ ਛਕਣ ਆਉਂਦੇ। 24 ਘੰਟੇ ਚੱਲ ਰਿਹਾ ਲੰਗਰ।
ਤੇ ਆਸ-ਪਾਸ ਦੇ ਲੋਕਾਂ ਨਾਲ ਵੀ ਮੈਂ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ 1717 ਈਸਵੀ ਤੋਂ ਜਿਹੜਾ ਹੈ ਡੇਰਾ ਇੱਥੇ ਮੌਜੂਦ ਹੈ।
ਨਹੀਂ, 1717 ਨਹੀਂ, 1717 ਚ ਤਾਂ ਗਰੀਬਦਾਸ ਮਹਾਰਾਜ ਜੀ ਦਾ ਜਨਮ ਹੋਇਆ, ਜਿਨ੍ਹਾਂ ਦੀ ਇਹ ਸੰਪਰਦਾ ਚੱਲ ਰਹੀ ਹੈ ਗਰੀਬਦਾਸ ਮਹਾਰਾਜ ਜੀਆਂ ਦੀ। ਤੇ ਇਹ ਗਰੀਬਦਾਸੀ ਸੰਪਰਦਾ ਵਾ, ਕਬੀਰ ਪੰਥੀ ਵੀ ਕਹਿ ਸਕਦੇ ਆ। ਸਾਡੀ ਸੰਪਰਦਾ ਅਲੱਗ ਆ ਇੱਦਾਂ।
ਤੇ ਕਿਹੜੇ ਕਿਹੜੇ ਜਿਹੜੇ ਵਧੀਆ ਕੰਮ ਜਾਂ ਲੋਕ ਭਲਾਈ ਦੇ ਕੰਮ ਡੇਰੇ ਵੱਲੋਂ ਕੀਤੇ ਜਾ ਰਹੇ ਨੇ?
ਲੋਕ ਭਲਾਈ ਦੇ ਕੰਮ ਤਾਂ ਮੈਂ ਕਹਿ ਹੀ ਨਹੀਂ ਸਕਦਾ, ਇੰਨੇ ਚੱਲਦੇ ਆ। ਅਲੱਗ-ਅਲੱਗ ਨਗਰਾਂ ਦੇ ਵਿੱਚ ਗੁਰਦੁਆਰਿਆਂ ਦੀਆਂ ਸੇਵਾਵਾਂ, ਤੇ ਅਨਾਥ ਬੱਚਿਆਂ ਦੀਆਂ, ਗਰੀਬ ਕੁੜੀਆਂ ਦੀਆਂ ਵਿਆਹ ਸ਼ਾਦੀਆਂ ਤੇ ਹੋਰ ਵੀ ਅਲੱਗ-ਅਲੱਗ ਕੈਂਪ ਲੱਗ ਰਹੇ ਨੇ। ਸੇਵਾਵਾਂ ਜੋ ਵੀ ਫ੍ਰੀ ਸੇਵਾਵਾਂ, ਮੁਫਤ ਸੇਵਾ ਮਾਹਰ ਜੀ ਵੱਲੋਂ ਇਹ ਕੀਤੀ ਜਾਂਦੀ ਹੈ ਜੀ।
ਤੇ ਹੋਰ ਵੀ ਸੇਵਾਦਾਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹ 'ਚ ਕਿੰਨੀ ਕੁ ਸੱਚਾਈ ਲੱਗਦੀ ਹੈ? ਕਿਉਂਕਿ ਇੱਕ ਆਸਥਾ ਜੁੜੀ ਹੁੰਦੀ ਹੈ, ਅਸੀਂ ਡੇਰੇ ਦੇ ਨਾਲ ਜੁੜੇ ਹਾਂ ਜਾਂ ਕਿਸੇ ਵੀ ਸੰਪਰਦਾਇ ਨਾਲ ਜੁੜੇ ਹੋਏ ਹਾਂ ਤੇ ਪਿਓ ਵਾਂਗ ਉਹਨਾਂ ਨੂੰ ਅਸੀਂ ਮੰਨਦੇ ਹਾਂ, ਤੇ ਕਿੱਦਾਂ ਦੀ ਦਿਲ ਤੇ ਉੱਤੇ ਬੀਤਦੀ ਹੈ ਜਦ ਇੱਦਾਂ ਦੀ ਕੋਈ ਚੀਜ਼ ਬਾਹਰ ਆਉਂਦੀ ਹੈ ਜਾਂ ਕੋਈ ਇਲਜ਼ਾਮ ਲਗਾਉਂਦਾ ਹੈ, ਕੋਈ ਆਰੋਪ ਲਗਾਉਂਦਾ ਹੈ?
ਟੋਟਲੀ ਫੇਕ ਹੈ ਜਿਹੜੀ ਵੀਡੀਓ ਹੈ, ਟੋਟਲੀ ਫੇਕ ਹੈ, ਟੋਟਲੀ ਫੇਕ ਹੈ। ਵੀਡੀਓ 'ਚ ਕੋਈ ਸੱਚਾਈ ਨਹੀਂ ਹੈ। ਬਾਕੀ ਜਾਂਚ ਦਾ ਵਿਸ਼ਾ ਹੈ, ਜੋ ਜਾਂਚ ਹੋਊਗੀ, ਮਤਲਬ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਉਹ ਸਾਹਮਣੇ ਆ ਜਾਏਗਾ। ਬਸ ਕੁਝ
ਤੁਸੀਂ ਵੀ ਚਾਹੁੰਦੇ ਹੋ ਨਿਰਪੱਖ ਜਿਹੜੀ ਹੈ ਜਾਂਚ?
ਨਿਰਪੱਖ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਨਿਰਪੱਖ ਜਾਂਚ ਹੋਊਗੀ ਇਹਦੀ, ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ।
ਜੀ। ਤੇ ਸਰ, ਤੁਸੀਂ ਮੌਜੂਦ ਹੋ ਇੱਥੇ, ਸੇਵਾਵਾਂ ਹੁਣ ਵੀ ਚੱਲ ਰਹੀਆਂ ਨੇ, ਗੇਟ ਦਰਵਾਜ਼ੇ ਹਲੇ ਵੀ ਖੁੱਲੇ ਹੋਏ ਨੇ, ਕਿੱਦਾਂ ਦੇਖਦੇ ਹੋ?
ਅਸੀਂ ਤਾਂ ਜਿਵੇਂ ਅੱਗੇ ਸੇਵਾਵਾਂ ਚੱਲ ਰਹੀਆਂ, ਮਹਾਰਾਜ ਦੀ ਕਿਰਪਾ ਨਾਲ ਉਵੇਂ ਹੀ ਚੱਲ ਰਹੀਆਂ ਨੇ ਜੀ। ਦੇਖੋ, ਜੇ ਕੋਈ ਚੰਗਾ ਕੰਮ ਕਰਦਾ ਵਾ ਤੇ ਸਾਰੇ ਉਹਦੇ ਵਿਰੋਧੀ ਨਹੀਂ ਹੁੰਦੇ, ਸਾਰੇ ਉਹਦੇ ਪੱਖ 'ਚ ਨਹੀਂ ਹੁੰਦੇ, ਠੀਕ ਹੈ ਜੀ। ਚੰਗੇ ਕੰਮ ਕਰਨ ਵਾਲੇ ਦੀਆਂ ਸੇਵਾਵਾਂ 'ਚ ਰੁਕਾਵਟਾਂ ਤਾਂ ਪੈਂਦੀਆਂ ਸ਼ੁਰੂ ਤੋਂ ਹੀ ਆਈਆਂ ਨੇ ਜੀ। ਸਾਡੇ ਸਾਰੇ ਧਰਮ ਦੀ, ਸਾਰੇ ਭੇਖ ਦੀ ਇਸ ਅਸਥਾਨ ਨਾਲ ਬਹੁਤ ਵੱਡੀ ਸ਼ਰਧਾ ਜੁੜੀ ਹੋਈ ਆ। ਭਗਵੇਂ ਭੇਖ ਨਾਲ ਸਾਡੀ ਸ਼ਰਧਾ ਜੁੜੀ ਹੋਈ ਆ, ਆਸਥਾ ਜੁੜੀ ਹੋਈ ਆ। ਸਾਡੀਆਂ ਕਾਫੀ ਪੀੜ੍ਹੀਆਂ ਤੋਂ ਅਸੀਂ ਇੱਥੇ ਆਉਂਦੇ ਹਾਂ। ਅਸੀਂ ਅੱਜ ਵੀ ਇਸ ਧਾਮ ਨੂੰ ਸਮਰਪਿਤ ਹਾਂ ਤੇ ਜੋ ਇਹ ਵਾਦ ਵਿਵਾਦ ਚੱਲ ਰਿਹਾ ਵਾ, ਉਹ ਜਾਂਚ ਦਾ ਵਿਸ਼ਾ, ਉਹ ਜਾਂਚ ਸਰਕਾਰ ਵੱਲੋਂ ਚੱਲ ਰਹੀ ਆ। ਉਹ ਤੁਹਾਡੇ ਥੋੜ੍ਹੇ ਦਿਨਾਂ ਦੇ ਵਿੱਚ ਸਾਹਮਣੇ ਆ ਜੂਗੀ। ਜੋ ਵੀ ਸੱਚ ਹੋਊਗਾ ਉਹ ਅਸੀਂ ਪ੍ਰਵਾਨ ਕਰਾਂਗੇ।
ਤੇ ਕੀ ਲੱਗਦਾ ਹੈ ਵਿਰੋਧੀ ਕੌਣ ਨੇ?
ਅਸੀਂ ਕੁਝ ਨਹੀਂ ਕਹਿ ਸਕਦੇ ਜੀ ਵਿਰੋਧੀ ਕੌਣ ਨੇ। ਹੁਣ ਕਿਸੇ ਦਾ ਜੇ ਪਤਾ ਹੋਵੇ ਤਾਂ ਫਿਰ ਅਸੀਂ ਉਹਦੇ ਤੇ ਐਕਸ਼ਨ ਲਈਏ। ਹੁਣ ਤਾਂ ਅਸੀਂ ਸਰਕਾਰ ਦੀ ਜੋ ਵੀ ਕਾਰਵਾਈ ਆ ਉਸ ਨੂੰ ਦੇਖ ਰਹੇ ਹਾਂ ਵੀ ਉਹ ਕੀ ਕਰ ਰਹੀ ਆ ਤੇ ਜੋ ਵੀ ਸੱਚ ਆ ਤੁਹਾਡੇ ਸਾਹਮਣੇ ਆ ਜਾਊਗਾ। ਹਾਂਜੀ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਦਾਂ ਹੀ ਜਿਹੜਾ ਡੇਰਾ ਚੱਲਦਾ ਰਹੂਗਾ ਤੇ ਉਦਾਂ ਹੀ ਸੇਵਾਵਾਂ ਚੱਲਦੀਆਂ ਰਹਿਣਗੀਆਂ?
ਜੀ, ਸੰਗਤ ਨੇ ਤਾਂ ਆਉਂਦੀ ਰਹਿਣਾ ਵੀ ਇਹ ਕਿਹੜਾ ਵੀ ਇੱਕ ਖਾਸ ਬੰਦੇ ਦਾ ਡੇਰਾ ਹੈ, ਸੰਗਤ ਦਾ ਡੇਰਾ ਵਾ ਜੀ। ਮਹਾਂਪੁਰਸ਼ਾਂ ਦੀ ਤਪੋਸਥਾਨ ਭੂਮੀ ਆ ਤੇ ਅੱਜ ਵੀ ਚੱਲ ਰਿਹਾ, ਆਉਣ ਵਾਲੇ ਸਮੇਂ 'ਚ ਵੀ ਚੱਲੂਗਾ ਤੇ ਚੱਲਦਾ ਹੀ ਰਹਿਣਾ। ਪਹਿਲਾਂ ਵੀ ਚੱਲ ਰਿਹਾ ਸਦੀਆਂ ਤੋਂ ਤੇ ਮਹਾਰਾਜ ਦੀ ਕਿਰਪਾ ਵਾ। ਕੋਈ ਅਸੀਂ ਤਾਂ ਇੱਥੇ ਹਜੇ ਤੱਕ ਮਾੜਾ ਕੰਮ ਦੇਖਿਆ ਨਹੀਂ। ਮਹਾਰਾਜ ਦੀ ਅਪਾਰ ਬਖਸ਼ਿਸ਼ ਆ, ਥੋੜ੍ਹੇ ਦਿਨਾਂ ਦੇ ਵਿੱਚ ਸਾਰਾ ਕੁਝ ਸੱਚ ਤੁਹਾਡੇ ਸਾਹਮਣੇ ਆ ਜੂਗਾ।
ਸੋ ਇਹ ਸੇਵਾਦਾਰ ਨੇ, ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਵੀਡੀਓ ਹੈ ਉਹ ਟੋਟਲੀ ਫੇਕ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਇਹ ਹੋਊਗਾ ਕਿ ਜਿਹੜੇ ਪ੍ਰਸ਼ਾਸਨਿਕ ਕਾਰਵਾਈ ਤੋਂ ਬਾਅਦ ਇਹਦਾ ਸੱਚ ਕੀ ਆਂਦਾ ਹੈ। ਤੇ ਜੁੜੇ ਰਹੋ Ludhiana Live ਦੇ ਨਾਲ, ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ।